ਇਹ ਪਿੰਡ ਦੇਖ ਕੇ ਤੁਹਾਨੂੰ ਪੁਰਾਣਾ ਪੰਜਾਬ ਯਾਦ ਆ ਜਾਊਗਾ। ਇਹੋ ਜਿਹੀਆਂ ਚੀਜ਼ਾਂ ਇਸ ਪਿੰਡ ਨੇ ਸਾਂਭ ਰੱਖੀਆਂ ਨੇ ਤੇ ਤੁਹਾਨੂੰ ਆਪਾਂ ਅੱਗੇ ਚੱਲ ਕੇ ਦਿਖਾਉਣੇ ਹੈਗੇ। ਤੁਹਾਨੂੰ ਜਿਵੇਂ ਕਹਿੰਦੇ ਹੁੰਦੇ ਪਿੰਡ ਦਾ ਤਾਂ ਗਾਰਿਆਂ ਤੋਂ ਹੀ ਪਤਾ ਲੱਗ ਜਾਂਦਾ, ਤੇ ਤੁਸੀਂ ਫਿਰਨੀ ਦੇਖ ਕੇ ਸਮਝ ਹੀ ਜਾਓਗੇ ਵੀ ਇਹ ਪੁਰਾਣਾ ਪੰਜਾਬ ਆ, ਇੱਥੇ ਅੱਜ ਵੀ ਪੂਰਾ ਵਸਿਆ ਹੋਇਆ ਹੈਗਾ।
ਇਹ ਪਿੰਡ ਨੂੰ ਦੇਖ ਕੇ ਮਿੱਤਰੋ ਤੁਹਾਨੂੰ ਐ ਨਹੀਂ ਲੱਗਣਾ ਵੀ ਇਹ ਪਿੰਡ ਪੰਜਾਬ ਦਾ ਹੈਗਾ, ਕਿਉਂਕਿ ਇਹ ਪਿੰਡ ਬਾਰਡਰ ਤੇ ਪੈ ਜਾਂਦਾ ਗਾ, ਪੰਜਾਬ ਹਰਿਆਣੇ ਦੇ ਬਾਰਡਰ ਤੇ ਪਿੰਡ ਪੈਂਦਾ ਹੈਗਾ।
ਆਖਰੀ ਪਿੰਡ ਆ ਇਹ।
ਇਹ ਕਰੰਡੀ ਪਿੰਡ ਆ ਤੇ ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ, ਪੁਰਾਣੇ ਘਰ ਵੀ ਦਿਖਾਵਾਂਗੇ। ਤੇ ਇਹ ਪਿੰਡ ਦਾ ਰਹਿਣ ਸਹਿਣ ਪੰਜਾਬ ਦੇ ਪਿੰਡਾਂ ਨਾਲੋਂ ਬਹੁਤ ਜ਼ਿਆਦਾ ਵੱਖਰਾ ਹੈਗਾ, ਤਾਂ ਕਰਕੇ ਦੇਖਣ ਨੂੰ ਤੁਹਾਨੂੰ ਐ ਲੱਗੂਗਾ ਇਹ ਪਿੰਡ ਪੰਜਾਬ ਦਾ ਨਹੀਂ ਹੈਗਾ, ਹਰਿਆਣੇ ਦਾ ਪਿੰਡ ਆ। ਤੇ ਇੱਥੋਂ ਦੇ ਲੋਕ ਜਮਾਂ ਜਿਵੇਂ ਪਿਓਰ ਹਰਿਆਣਵੀ ਹੁੰਦੇ ਹੈਗੇ, ਇਸ ਤਰ੍ਹਾਂ ਇਹਨਾਂ ਦਾ ਰਹਿਣ ਸਹਿਣ ਹੈਗਾ। ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਆ। ਤੁਸੀਂ ਘਰ ਵੀ ਦੇਖ ਸਕਦੇ ਹੋਗੇ, ਇੱਥੇ ਪੁਰਾਣੇ ਘਰ ਜ਼ਿਆਦਾਤਰ ਬਣੇ ਹੋਏ ਆ। ਤੇ ਲੋਕਾਂ ਦਾ ਪਹਿਰਾਵਾ ਵੀ ਦੇਖ ਲਓ, ਇਹਨਾਂ ਦੇ ਕੱਪੜੇ ਜਿਵੇਂ ਹਰਿਆਣੇ ਦੇ ਲੋਕ ਪਾਉਂਦੇ ਨੇ ਜ਼ਿਆਦਾਤਰ ਇਸ ਤਰ੍ਹਾਂ ਪਾਉਂਦੇ ਹੈਗੇ। ਆਹ ਦੇਖ ਲਓ ਬਈ, ਬਾਜਰੇ ਦੇ ਛਿੱਟਿਆਂ ਦੀ ਟਰਾਲੀ ਭਰੀ ਪਈ ਹੈਗੀ, ਇੱਥੇ ਖੜਾ ਰੱਖੀ ਹੈਗੀ ਇਹਨਾਂ ਨੇ। ਤੇ ਆਹ ਹੋਰ ਵੀ ਤੁਸੀਂ ਚੀਜ਼ਾਂ ਦੇਖੋ, ਰੇਹੜੀਆਂ ਰੂੜੀਆਂ ਜਿਵੇਂ ਪਹਿਲਾਂ ਪੰਜਾਬ 'ਚ ਹੁੰਦਾ ਸੀ ਹਨਾ ਵੀ ਬਾਹਰ ਹੀ ਖੜੀਆਂ ਰਹਿੰਦੀਆਂ ਇਹ ਚੀਜ਼ਾਂ, ਹੁਣ ਆਪਣੇ ਤਾਂ ਉਹ ਚੀਜ਼ ਥੋੜੀ ਜਿਹੀ ਪਹਿਲਾਂ ਨਾਲੋਂ ਫਰਕ ਪੈ ਗਿਆ। ਆਹ ਲੋਕਾਂ ਦਾ ਪਹਿਰਾਵਾ ਦੇਖ ਸਕਦੇ ਹੋਗੇ ਤੁਸੀਂ, ਤੇ ਘਰ ਵੀ ਦੇਖ ਲਓ, ਬਹੁਤ ਪੁਰਾਣੇ ਘਰ ਹਜੇ ਵੀ ਇਹਨਾਂ ਨੇ ਸਾਂਭ ਕੇ ਰੱਖੇ ਹੋਏ ਹੈਗੇ। ਆਪਣੇ ਪੰਜਾਬ 'ਚ ਤਾਂ ਮੰਨ ਲਓ ਆਪਣੇ ਪਿੰਡਾਂ ਵੱਲ ਤਾਂ ਜ਼ਿਆਦਾਤਰ ਲੋਕ ਹੁਣ ਨਵੇਂ ਘਰ ਪਾਉਣ ਲੱਗ ਗਏ, ਤੇ ਪਰ ਇੱਧਰ ਹਰਿਆਣੇ ਦੇ ਬਾਰਡਰ ਤੇ ਪੈਂਦਾ ਇਹ ਪਿੰਡ, ਹੈਗਾ ਪੰਜਾਬ ਦਾ ਪਿੰਡ ਹੀ ਆ। ਪਿੰਡ ਆ ਇਹ ਕਰੰਡੀ। ਆਹ ਪਿੰਡ ਦਾ ਵਿਚਾਲਾ ਆ ਗਿਆ। ਆਹ ਤੁਸੀਂ ਦੇਖ ਸਕਦੇ ਹੋਗੇ ਕਿੰਨੀ ਸੋਹਣੀ ਇੱਥੇ ਸੱਥ ਬਣੀ ਹੋਈ ਹੈਗੀ ਹਨਾ। ਤੇ ਆਹ ਪੁਰਾਣੇ ਘਰ ਦੇਖ ਲਓ ਕਿੰਨੇ ਸੋਹਣੇ ਬਣੇ ਹੋਏ ਹੈਗੇ। ਆਪਾਂ ਤੁਹਾਨੂੰ ਸਾਰੇ ਪਿੰਡ ਦੇ ਉਹ ਦਿਖਾਵਾਂਗੇ ਘਰ, ਇਹਨਾਂ ਦਾ ਰਹਿਣ ਸਹਿਣ ਦੇਖ ਲਓ। ਤੇ ਇੱਕ ਤੁਹਾਨੂੰ ਆਪਾਂ ਹੋਰ ਵੀ ਦੱਸ ਦਿਆਂਗੇ, ਇਹ ਪਿੰਡ 'ਚ ਨਾ ਜ਼ਿਆਦਾਤਰ ਜਿਵੇਂ ਆਪਾਂ ਬਲਦ ਗੱਡੀ ਜੋੜਦੇ ਆ ਨਾ, ਬਲਦ ਜੋੜਦੇ ਆ ਗੱਡੀਆਂ 'ਚ, ਇੱਧਰ ਝੋਟੇ ਜੋੜੇ ਜਾਂਦੇ ਆ। ਹੁਣ ਪਹਿਲਾਂ ਨਾਲੋਂ ਪਰ ਫਰਕ ਪੈਂਦਾ ਜਾਂਦਾਗਾ ਵੀ ਹੁਣ ਇੱਧਰ ਵੀ ਟਰੈਕਟਰ ਜਾਣ ਲੱਗੇ ਜ਼ਿਆਦਾਤਰ। ਆਹ ਦੇਖ ਸਕਦੇ ਹੋ ਤੁਸੀਂ, ਜਮਾ ਪੁਰਾਣੇ ਘਰ ਇਹਨਾਂ ਨੇ ਹਜੇ ਵੀ ਸਾਂਭ ਕੇ ਰੱਖੇ ਹੋਏ ਹੈਗੇ। ਕਿੰਨੇ ਘੈਂਟ ਹੁੰਦੇ ਸੀ ਹਨਾ ਪਹਿਲਾਂ ਵਾਲੇ ਪੁਰਾਣੇ ਘਰ। ਆਹ ਇਹ ਪਿੰਡ ਦਾ ਬੱਸ ਸਟੈਂਡ ਬਣਿਆ ਹੋਇਆ ਹੈਗਾ, ਜਿੱਥੇ ਪੰਜਾਬ ਤੇ ਹਰਿਆਣੇ ਦੀਆਂ ਬੱਸਾਂ ਆ ਕੇ ਮੰਨ ਲਓ ਇੱਥੋਂ ਮੁੜਦੀਆਂ ਨੇ ਵਾਪਸ। ਪੰਜਾਬ ਦੀਆਂ ਬੱਸਾਂ ਪੰਜਾਬ ਨੂੰ ਵਾਪਸ ਮੁੜ ਜਾਂਦੀਆਂ ਨੇ ਤੇ ਹਰਿਆਣੇ ਦੀਆਂ ਬੱਸਾਂ ਜਿਹੜੀਆਂ ਉਹ ਹਰਿਆਣੇ ਨੂੰ ਮੁੜ ਜਾਂਦੀਆਂ ਨੇ ਵਾਪਸ। ਤੇ ਆਪਾਂ ਇੱਥੋਂ ਪਤਾ ਕੀਤਾ ਸੀਗਾ, ਉਹ ਕਹਿੰਦੇ ਵੀ ਜੇ ਆਪਾਂ ਦੂਸਰੇ ਪਾਸੇ ਜਾਈਏ ਉਧਰ ਸੰਘਾ ਰਹਿ ਜਾਂਦਾ ਇੱਕ ਪਿੰਡ ਪੰਜਾਬ ਦਾ, ਤੇ ਜੇ ਇੱਧਰਲੇ ਪਾਸੇ ਡਿੰਗ ਰੋਡ ਵਾਲੀ ਸਾਈਡ ਜਾਈਏ ਇੱਧਰ ਹਰਿਆਣਾ ਸ਼ੁਰੂ ਹੋ ਜਾਂਦਾ ਗਾ। ਤੇ ਆਹ ਇੱਥੋਂ ਦਾ ਬੱਸ ਸਟੈਂਡ ਬਣਿਆ ਹੋਇਆ, ਦੁਕਾਨਾਂ ਬਣੀਆਂ ਹੋਈਆਂ ਨੇ ਇਸ ਪਿੰਡ ਦੀਆਂ।
ਇਹ ਪਿੰਡ 'ਚ ਦੋ ਛੱਪੜ ਬਣੇ ਹੋਏ ਹੈਗੇ, ਇੱਕ ਆਹ ਬਣਿਆ ਹੋਇਆ ਹੈਗਾ ਤੇ ਇੱਕ ਇੱਧਰ ਦੂਸਰੀ ਸਾਈਡ ਬਣਿਆ ਹੋਇਆ ਹੈਗਾ। ਤੇ ਅੱਜ ਵੀ ਲੋਕ ਇੱਥੇ ਛੱਪੜਾਂ ਤੇ ਲੈ ਕੇ ਆਉਂਦੇ ਨੇ ਮੱਝਾਂ। ਆਪਣੇ ਨਹੀਂ ਪੰਜਾਬ 'ਚ ਇਹ ਚੀਜ਼ ਖਤਮ ਹੁੰਦੀ ਜਾ ਰਹੀ ਹੈਗੀ। ਤੇ ਇਹਨਾਂ ਨੇ ਇੱਥੇ ਬੰਨ ਵੀ ਇਹਨਾਂ ਨੇ ਛਾਵੇਂ ਰੱਖੀਆਂ ਇਹਨਾਂ ਦੇ ਦਰਖਤਾਂ ਦੇ, ਜਿਵੇਂ ਪੁਰਾਣੇ ਬਣ ਹੈਗੇ ਇੱਥੇ ਹਜੇ ਵੀ ਹੈਗੇ ਉਹ, ਜਿਵੇਂ ਆਪਣੇ ਝਿੜੀਆਂ ਹੁੰਦੀਆਂ ਸੀ ਪਹਿਲਾਂ, ਆਪਣੇ ਖਤਮ ਹੁੰਦੀਆਂ ਜਾਂਦੀਆਂ ਨੇ ਉਹ, ਤੇ ਇਹਨਾਂ ਦੇ ਹਜੇ ਵੀ ਇਹ ਚੀਜ਼ ਸਾਂਭੀ ਹੋਈ ਹੈਗੀ ਤੇ ਆਪਦੇ ਪਸ਼ੂਆਂ ਨੂੰ ਇੱਥੇ ਹੀ ਬੰਨ੍ਹਦੇ ਹੈਗੇ ਹਜੇ ਵੀ ਇਹਦੇ ਛਾਵੇਂ। ਇਹ ਆਹ ਪਿੰਡ ਪੈ ਜਾਂਦਾ ਗਾ ਖੈਰਾ ਖੈਰਾ ਕਲਾਂ ਕਰੰਡੀ ਦੇ ਨਾਲ, ਜਿਹਨੂੰ ਆਪਾਂ ਖੈਰਾ ਕਰੰਡੀ ਵੀ ਕਹਿ ਦਿੰਦੇ ਹੈਗੇ। ਤੇ ਇਹ ਪਿੰਡ ਵੀ ਜਮਾ ਹਰਿਆਣੇ ਦਾ ਪਿੰਡ ਹੁੰਦਾ ਜਿਵੇਂ ਇਸ ਤਰ੍ਹਾਂ ਦਾ ਗਾ। ਇੱਥੋਂ ਦੇ ਲੋਕਾਂ ਦਾ ਵੀ ਪਹਿਰਾਵਾ ਜਮਾ ਇਸ ਤਰ੍ਹਾਂ ਦਾ ਗਾ ਜਿਵੇਂ ਹਰਿਆਣੇ ਦੇ ਲੋਕ ਪਹਿਨ ਕੇ ਰੱਖਦੇ ਹੈਗੇ ਨਾ ਕੱਪੜੇ, ਜਿਹੜੇ ਪਿਓਰ ਹਰਿਆਣਵੀ ਜਮਾ, ਜਿਵੇਂ ਚਿੱਟੇ ਕੁੜਤੇ ਵੀ ਐਵੇਂ ਪਾ ਕੇ ਰੱਖਦੇ ਆ, ਉਵੇਂ ਦੇ ਲੋਕ ਇੱਥੋਂ ਦੇ ਕੱਪੜੇ ਪਾ ਕੇ ਰੱਖਦੇ ਆ। ਤੁਸੀਂ ਦੇਖ ਸਕਦੇ ਹੋਗੇ ਆ ਬੈਠੇ ਹੈਗੇ ਬਾਈ, ਤੇ ਜਮਾ ਇਹਨਾਂ ਦੇ ਇਸ ਤਰ੍ਹਾਂ ਦੇ ਕੱਪੜੇ ਲੀੜੇ ਪਾਏ ਹੋਏ ਹੈਗੇ। ਤੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਣੇ ਨਾਲ ਇਹਨਾਂ ਦਾ ਖੇਤੀ ਕਰਨ ਦਾ ਤਰੀਕਾ ਵੀ ਵੱਖਰਾ ਹੈਗਾ, ਵੀ ਇੱਧਰ ਲੋਕ ਜ਼ਿਆਦਾਤਰ ਝੋਟੇ ਜੋੜਦੇ ਹੈਗੇ। ਰੂੜੀਆਂ ਵੀ ਪਹਿਲਾਂ ਦੇ ਜਿਵੇਂ ਆਪਣੇ ਪਹਿਲਾਂ ਪੁਰਾਣੇ ਪੰਜਾਬ 'ਚ ਨਾ ਲੋਕ ਐ ਬਾਰਾਂ 'ਚ ਹੀ ਰੂੜੀਆਂ ਲਾ ਕੇ ਰੱਖਦੇ ਸੀਗੇ, ਵੱਡੇ ਵੱਡੇ ਗਹਾਰੇ ਲਾ ਕੇ ਰੱਖਦੇ ਸੀ, ਉਸ ਤਰ੍ਹਾਂ ਇਹਨਾਂ ਨੇ ਲਾਏ ਹੋਏ ਹਜੇ ਵੀ। ਆਪਣੇ ਤਾਂ ਹੁਣ ਇਹ ਚੀਜ਼ ਖਤਮ ਹੋ ਗਈ, ਆਪਣੇ ਤਾਂ ਲੋਕ ਪਸ਼ੂ ਰੱਖਣੋਂ ਹਟਦੇ ਜਾਂਦੇ ਹੈਗੇ। ਆਹ ਸੱਥਾਂ ਬਣੀਆਂ ਹੋਈਆਂ ਹੈਗੀਆਂ ਇੱਥੇ। ਤੇ ਇਹ ਪਿੰਡਾਂ 'ਚ ਨਾ ਜਿਵੇਂ ਆਪਣੇ ਹਰਿਆਣੇ ਦੇ ਪਿੰਡਾਂ 'ਚ ਜ਼ਿਆਦਾਤਰ ਲੋਕ ਹੁੱਕਾ ਪੀਂਦੇ ਆ ਹਨਾ, ਉਸ ਤਰ੍ਹਾਂ ਇੱਧਰ ਵੀ ਲੋਕ ਹੁੱਕਾ ਪੀਂਦੇ ਹੈਗੇ।